ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਇੱਕ ਅਸੀਂ ਹੋਰ ਨਵੀਂ ਪੋਸਟ ਪਾਉਣ ਲੱਗੇ ਆਂ। ਅੱਜ ਅਸੀਂ ਪਾਉਣ ਲੱਗੇ ਆਂ ਕਿ ਜੋ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਫਿਲਮਾਂ ਬਣਾਈਆਂ ਸੀ, ਤਾਂ ਉਹ ਫਿਲਮਾਂ ਕਿਉਂ ਬਣਾਈਆਂ? ਸੰਤ ਮਹਾਤਮਾ ਦਾ ਕੀ ਮਤਲਬ ਹੁੰਦਾ ਕਿ ਲੋਕਾਂ ਦੀ ਜਿਹੜੀ ਨੌਜਵਾਨਾਂ ਦੀ ਦਿਸ਼ਾ ਜਾਂ ਜਿਹੜੇ ਨੌਜਵਾਨ ਗਲਤ ਕੰਮਾਂ ਵਿੱਚ ਵੜ ਜਾਂਦੇ ਆ, ਉਹਨਾਂ ਦੀ ਦਿਸ਼ਾ ਨੂੰ ਬਦਲਣਾ, ਇਹੀ ਸੰਤ ਮਹਾਤਮਾ ਦਾ ਕੰਮ ਹੁੰਦਾ ਹੈ। ਮੈਂ ਬਹੁਤ ਵਾਰੀ ਬੜਾ ਹੀ ਦੁੱਖ ਆਉਂਦਾ ਹੈ ਜਦੋਂ ਹੁਣ ਤੱਕ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਜਦੋਂ ਕਿਤੇ ਡਿਬੇਟ ਹੁੰਦੀ ਹੈ, ਤਾਂ ਹੁਣ ਤੱਕ ਕਈ ਲੀਡਰ ਮਤਲਬ ਵੀ ਫਿਲਮਾਂ ਦੀ ਗੱਲ ਚਲਾਉਂਦੇ ਆ, ਡੇਰਾ ਮੁਖੀ ਦੀਆਂ ਫਿਲਮਾਂ ਚਲਾਈਆਂ ਪੰਜਾਬ ਦੇ ਵਿੱਚ, ਆਹ ਹੋ ਗਿਆ, ਵਾਹ ਹੋ ਗਿਆ, ਪਤਾ ਨਹੀਂ ਕੀ ਕੁਛ ਕਰਦੇ ਆ। ਅਸੀਂ ਉਹਨਾਂ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਪਹਿਲਾਂ ਤਾਂ ਫਿਲਮਾਂ ਬਣਾਉਣ ਦਾ ਮਤਲਬ ਸੀ, ਉਹਦੇ ਮਤਲਬ ਨੂੰ ਲੋਕਾਂ ਨੂੰ ਸਮਝਾਓ ਵੀ ਉਹਨਾਂ ਦਾ ਮਤਲਬ ਕੀ ਸੀ। ਉਹਨਾਂ ਫਿਲਮਾਂ ਦੀ ਤੁਲਨਾ ਤੇ ਆਮ ਫਿਲਮਾਂ ਤੁਸੀਂ ਵੇਖ ਲਓ ਵੀ ਕਿੰਨਾ ਮਤਲਬ ਵੀ ਲੋਕਾਂ ਵਿੱਚ ਗੰਦ ਪਾਉਂਦੀਆਂ। ਗੁਰੂ ਜੀ ਦੀ ਜਿਹੜੀ ਮਤਲਬ ਵੀ ਫਿਲਮਾਂ ਸੀਗੀਆਂ, ਉਹ ਇਸ ਵਾਸਤੇ ਸੀਗੇ ਜਿਹੜੇ ਨੌਜਵਾਨ ਸਿਨੇਮਿਆਂ ਨਾਲ ਜੁੜ ਗਏ। ਹੁਣ ਬੱਚੇ ਪੜ੍ਹਨ ਜਾਂਦੇ ਆ, ਸਿਨੇਮਿਆਂ 'ਚ ਜਾ ਵੜਦੇ ਆ, ਸਿਨੇਮਿਆਂ 'ਚ ਗੰਦੀਆਂ ਫਿਲਮਾਂ ਹੁੰਦੀਆਂ ਕਿ ਉੱਥੇ ਨੌਜਵਾਨਾਂ ਦਾ ਜਿਹੜਾ ਮਾਈਂਡ ਆ ਉਹ ਖਰਾਬ ਹੁੰਦਾ, ਨੌਜਵਾਨਾਂ ਦੀ ਜਿਹੜੀ ਜਵਾਨੀ ਆ ਉਹ ਬਰਬਾਦ ਹੋ ਜਾਂਦੀ ਹੈ ਕਿਉਂ ਗੰਦੀਆਂ ਫਿਲਮਾਂ ਦੇਖ ਕੇ। ਤਾਂ ਫਿਰ ਗੁਰੂ ਜੀ ਨੇ ਮਤਲਬ ਵੀ ਗੁਰੂ ਜੀ ਨੇ ਸਤਸੰਗ ਦੇ ਵਿੱਚ ਵੀ ਦੱਸਿਆ ਸੀ ਵੀ ਸਾਡਾ ਤਾਂ ਭਾਈ ਇੱਕ ਮੇਨ ਮਤਲਬ ਵੀ ਨੌਜਵਾਨਾਂ ਦੀ ਸੋਚ ਨੂੰ, ਵਿਚਾਰ ਨੂੰ ਬਦਲਣਾ। ਹੁਣ ਉਹ ਫਿਲਮਾਂ ਨੌਜਵਾਨਾਂ ਦੀ ਜ਼ਿੰਦਗੀ ਤੇ ਬਣੀਆਂ ਸੀ ਵੀ ਤੁਸੀਂ ਜਵਾਨੀ ਵਿੱਚ ਜਿਹੜੀ ਜਵਾਨੀ ਕਿਵੇਂ ਸੰਭਾਲਣੀ ਆ, ਨਸ਼ਿਆਂ ਤੋਂ ਕਿਵੇਂ ਦੂਰ ਰਹਿਣਾ, ਮਾੜੇ ਕੰਮਾਂ ਤੋਂ ਕਿਵੇਂ ਦੂਰ ਰਹਿਣਾ ਹੈ। ਜਾਣੀ ਕਿ ਜਵਾਨੀ ਦੇ ਵਿੱਚ ਇਹ ਗੁਰੂ ਜੀ ਨੇ ਦੱਸਿਆ ਸੀ ਵੀ ਨਸ਼ੇ ਤੁਹਾਡੀ ਜ਼ਿੰਦਗੀ ਲਈ ਬੁਰੀ ਬਲਾ ਹੈ। ਜਾਣੀ ਕਿ ਜਿਹੜੀਆਂ ਵੀ ਸਮਾਜ ਨੂੰ ਚਾਹੀਦੀਆਂ ਚੀਜ਼ਾਂ ਹੁੰਦੀਆਂ, ਜਿਹੜੀਆਂ ਜਵਾਨੀ ਵਿੱਚ ਬੰਦੇ ਨੂੰ ਕਰਨੀਆਂ ਚਾਹੀਦੀਆਂ, ਉਹ ਮਤਲਬ ਵੀ ਫਿਲਮਾਂ ਦੇ ਵਿੱਚ ਸਮਝਾਈਆਂ ਸੀ। ਹੁਣ ਸਤਸੰਗ ਕਿੰਨੇ ਚਿਰ ਦਾ 2007 ਤੋਂ ਲੈ ਕੇ ਪੰਜਾਬ ਦੇ ਵਿੱਚ ਬੰਦ ਸੀ, ਕਿਉਂਕਿ ਸੰਤ ਮਹਾਤਮਾ ਨੂੰ ਪੂਰੀ ਸ੍ਰਿਸ਼ਟੀ ਦਾ ਫਿਕਰ ਹੁੰਦਾ ਹੈ। ਉਹਨਾਂ ਨੂੰ ਸਭ ਤੋਂ ਵੱਡਾ ਦੁੱਖ ਹੁੰਦਾ ਜਦੋਂ ਕਿਤੇ ਸ੍ਰਿਸ਼ਟੀ ਦੇ ਵਿੱਚ ਜੀਵ ਆ ਜਿਹੜੇ ਦੁਖੀ ਹੁੰਦੇ ਆ ਜਾਂ ਨੌਜਵਾਨ ਗਲਤ ਪਾਸੇ ਜਾਂਦੇ ਆ। ਫਿਰ ਗੁਰੂ ਜੀ ਨੇ ਸਤਸੰਗ ਦੇ ਵਿੱਚ ਵਚਨ ਕੀਤੇ ਸੀ ਵੀ ਸਾਡਾ ਤਾਂ ਇਹ ਸੀਗਾ ਵੀ ਫਿਲਮਾਂ ਦੇ ਜ਼ਰੀਏ ਨੌਜਵਾਨਾਂ ਦੀ ਦਿਸ਼ਾ ਬਦਲਣੀ, ਲੋਕਾਂ ਦੇ ਵਿੱਚ ਸੁਧਾਰ ਕਰਨਾ। ਜਾਣੀ ਕਿ ਜਦੋਂ ਫਿਲਮਾਂ ਕਿੰਨੇ ਸਿਨੇਮਿਆਂ ਦੇ ਵਿੱਚ ਲੱਗੀਆਂ, ਸਤਸੰਗ ਤਾਂ ਇੱਕ ਥਾਂ ਤੇ ਹੁੰਦਾ, ਤਾਂ ਗੁਰੂ ਜੀ ਕਹਿੰਦੇ ਅਸੀਂ ਸੋਚਿਆ ਵੀ ਕਿਉਂ ਨਾ ਫਿਰ ਫਿਲਮਾਂ ਬਣਾ ਕੇ ਲੋਕਾਂ ਦਾ ਸੁਧਾਰ ਕੀਤਾ ਜਾਵੇ। ਕਿੰਨੇ ਸਿਨੇਮਿਆਂ ਦੇ ਵਿੱਚ ਲੱਗੀਆਂ, ਕਿੰਨੇ ਨੌਜਵਾਨਾਂ ਨੇ ਨਸ਼ੇ ਛੱਡੇ, ਕਿੰਨੇ ਨੌਜਵਾਨਾਂ ਨੇ ਦੇਖ ਕੇ ਮਤਲਬ ਵੀ ਆਪਣੇ ਆਪ ਨੂੰ ਬਦਲਿਆ। ਸੰਤ ਮਹਾਤਮਾ ਦਾ ਕੰਮ ਹੁੰਦਾ ਇਨਸਾਨ ਨੂੰ ਬਦਲਣਾ, ਇਨਸਾਨ ਨੂੰ ਸਿੱਧੇ ਰਾਹ ਪਾਉਣਾ। ਪਰ ਬੜਾ ਦੁੱਖ ਹੁੰਦਾ, ਕਈਆਂ ਦੀ ਖਲੋਪੜੀ ਦੇ ਵਿੱਚ ਡੇਰੇ ਸੱਚੇ ਸੌਦੇ ਦੀ ਨਿੰਦਿਆ ਹੀ ਬੜੀ ਆ, ਉਹਨਾਂ ਨੇ ਨਿੰਦਿਆ ਹੀ ਕਰੀ ਜਾਣੀ ਹੈ। ਪਰ ਅਸੀਂ ਉਹਨਾਂ ਲੀਡਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੇ ਹਾਂ ਤੇ ਸਵਾਲ ਵੀ ਕਰਦੇ ਹਾਂ ਵੀ ਤੁਹਾਡੇ ਰਾਜਾਂ ਦੇ ਵਿੱਚ ਨਸ਼ੇ ਆਏ, ਉਹਦੇ ਤੇ ਕਿਤੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਆ? ਤੁਹਾਡੇ ਰਾਜਾਂ ਦੇ ਵਿੱਚ ਸਾਰੀਆਂ ਕੁਰੀਤੀਆਂ ਆਈਆਂ, ਕਿਤੇ ਉਹਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਵੀ ਸਾਡੇ ਰਾਜਾਂ ਦੇ ਵਿੱਚ ਨਸ਼ੇ ਆਏ, ਸਾਡੇ ਰਾਜਾਂ ਦੇ ਵਿੱਚ ਜ਼ੁਲਮ ਫੈਲੇ, ਕਿਤੇ ਉਹਨਾਂ ਬੰਨੀ ਧਿਆਨ ਦਿੱਤਾ ਹੈ? ਧਿਆਨ ਡੇਰੇ ਸੱਚੇ ਸੌਦੇ ਨਹੀਂ। ਬੜਾ ਦੁੱਖ ਹੋਇਆ ਜਦੋਂ ਹਜੇ ਵੀ ਮਤਲਬ ਵੀ ਇੰਨਾ ਸੁਧਾਰ ਕੀਤਾ ਗੁਰੂ ਜੀ ਨੇ, ਹਜੇ ਵੀ ਖਹਿੜਾ ਨਹੀਂ ਛੱਡਦੇ। ਫਿਰ ਅਸੀਂ ਅੱਜ ਸੋਚਿਆ ਵੀ ਕਿਉਂ ਨਾ ਇਹਨਾਂ ਨੂੰ ਫਿਰ ਕੁਝ ਸਵਾਲ ਵੀ ਕੀਤੇ ਜਾਣ। ਨਾਲੇ ਉਹਨਾਂ ਫਿਲਮਾਂ ਦੀ ਪੰਜਾਬ ਸਰਕਾਰ ਨੂੰ ਆਮਦਨ ਹੋਈ, ਵੱਖੋ ਵੱਖ ਰਾਜ ਸਰਕਾਰਾਂ ਨੂੰ ਉਹਨਾਂ ਦੀ ਆਮਦਨ ਹੋਈ, ਕਿਉਂਕਿ ਫਿਲਮਾਂ ਦੇ ਉੱਤੇ ਟੈਕਸ ਹੁੰਦਾ ਸਰਕਾਰ ਦਾ, ਉਹ ਟੈਕਸ ਮਤਲਬ ਵੀ ਸਰਕਾਰ ਨੂੰ ਜਾਂਦਾ ਹੈ, ਟੈਕਸ ਖਜ਼ਾਨੇ ਦੇ ਵਿੱਚ ਜਾਂਦਾ, ਲੋਕਾਂ ਦਾ ਭਲਾ ਹੁੰਦਾ ਹੈ। ਨਾਲੇ ਤਾਂ ਨੌਜਵਾਨਾਂ ਦੀ ਮਤਲਬ ਵੀ ਦਿਸ਼ਾ ਬਦਲੀ, ਨੌਜਵਾਨਾਂ ਦੇ ਵਿਚਾਰ ਬਦਲੇ, ਨੌਜਵਾਨਾਂ ਨੂੰ ਮਾੜਿਆਂ ਕੰਮਾਂ ਦੇ ਵਿੱਚੋਂ ਕੱਢਿਆ ਫਿਲਮ ਦੇ ਜ਼ਰੀਏ। ਉਦੋਂ ਬਾਅਦ ਉਹਦੇ ਤੇ ਟੈਕਸ ਹੋਇਆ ਸਰਕਾਰ ਦਾ, ਸਰਕਾਰਾਂ ਨੂੰ ਕਿੰਨੀ ਆਮਦਨ ਹੋਈ। ਡੇਰਾ ਸੱਚਾ ਸੌਦਾ ਦੇ ਵਿੱਚ ਹੋਣ ਵਾਲੇ ਭੰਡਾਰੇ ਵੀ ਸਰਕਾਰ ਨੂੰ ਆਮਦਨ ਦਿੰਦੇ ਆ। ਤੇ ਅਸੀਂ ਲੀਡਰਾਂ ਨੂੰ ਪੁੱਛਣਾ ਚਾਹੁੰਦੇ ਵੀ ਤੁਹਾਡੀਆਂ ਰੈਲੀਆਂ ਕੀ ਸਰਕਾਰ ਨੂੰ ਆਮਦਨ ਦਿੰਦੀਆਂ, ਤੁਹਾਡੇ ਖਜ਼ਾਨੇ ਨੂੰ ਕੀ ਦਿੰਦੀਆਂ ਰੈਲੀਆਂ ਤੁਹਾਡੀਆਂ? ਸਾਡਾ ਭੰਡਾਰਾ ਵੀ ਆਮਦਨ ਦਿੰਦਾ ਜਦੋਂ ਕਿਤੇ ਡੇਰਾ ਸੱਚਾ ਸੌਦਾ ਰਾਜਗੜ੍ਹ ਸਲਾਬਤਪੁਰਾ ਦੇ ਵਿੱਚ ਹੁੰਦਾ ਜਾਂ ਸਰਸੇ ਦੇ ਵਿੱਚ ਹੁੰਦਾ। ਤੇ ਜਿਹੜੀਆਂ ਫਿਲਮਾਂ ਸੀ ਉਹਨਾਂ ਤੋਂ ਵੀ ਸਰਕਾਰ ਨੂੰ ਆਮਦਨ ਹੋਈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿਤੇ ਲੋਕਾਂ ਨੂੰ ਇਹ ਵੀ ਸਮਝਾ ਦੇ ਵੀ ਗੁਰੂ ਜੀ ਦੀਆਂ ਫਿਲਮਾਂ ਦੀ ਆਮਦਨ ਹੋਈ, ਬਹੁਤ ਸਾਰੇ ਨੌਜਵਾਨਾਂ ਨੇ ਆਪਣੇ ਨਸ਼ੇ ਛੱਡੇ, ਮਾੜੇ ਕੰਮ ਛੱਡੇ। ਤਾਂ ਮੈਨੂੰ ਬੜਾ ਦੁੱਖ ਹੋਇਆ, ਮੈਂ ਕਿਹਾ ਵੀ ਹਜੇ ਵੀ ਫਿਲਮਾਂ ਦੀ ਪੂਛ ਫੜੀ ਹੈ, ਹਜੇ ਵੀ ਸਾਡੇ ਗੁਰੂ ਦੀ ਨਿੰਦਿਆ ਕਰੀ ਜਾਂਦੇ ਆ। ਫਿਰ ਮੈਂ ਸੋਚਿਆ ਵੀ ਕਿਉਂ ਨਾ ਅੱਜ ਇਹਨਾਂ ਲੀਡਰਾਂ ਨੂੰ ਸਵਾਲ ਕੀਤੇ ਜਾਣ ਵੀ ਤੁਹਾਡੇ ਰਾਜਾਂ ਦੇ ਵਿੱਚ ਨਸ਼ੇ ਆਏ, ਫਿਰ ਉਹਦੇ ਪੀੜ੍ਹੀ ਥੱਲੇ ਸੋਟਾ ਮਾਰਦੇ, ਜ਼ਿੰਮੇਵਾਰੀਆਂ ਤੁਹਾਡੀਆਂ ਸੀ। ਸਾਡੇ ਗੁਰੂ ਨੇ ਤੁਹਾਡੇ ਸਿੱਟੇ ਹੋਏ ਨਸ਼ਿਆਂ ਦੇ ਸਮੁੰਦਰ ਦੇ ਵਿੱਚੋਂ ਲੋਕਾਂ ਨੂੰ ਕੱਢਿਆ। ਤੁਹਾਡੇ ਸੱਟੇ ਹੋਏ ਰੈਲੀਆਂ ਤੇ ਪਿੰਡਾਂ ਵਿੱਚ ਬੱਸਾਂ ਜਾਂਦੀਆਂ, ਜਦੋਂ ਰੈਲੀਆਂ ਤੇ ਜਾਂਦੇ ਆ ਤੇ ਤੁਹਾਡੇ ਜਿਹੜੇ ਪੇਂਡੂ ਖੇਤਰ ਦੇ ਲੀਡਰ ਹੁੰਦੇ ਆ, ਉਹ ਸ਼ਰਾਬ ਦੀ ਸ਼ਰਾਬ ਪਿਆਉਂਦੇ ਆ ਆਥਣੇ ਲੀਡਰ। ਤਾਂ ਤਰ੍ਹਾਂ ਸੋਚੋ, ਨਸ਼ਿਆਂ ਦੇ ਵਿੱਚ ਤੁਸੀਂ ਸਿੱਟਿਆ, ਸਾਡੇ ਗੁਰੂ ਨੇ ਤਾਂ ਕੱਢਣ ਦਾ ਬੇੜਾ ਚੁੱਕਿਆ ਸੀ ਤੁਹਾਡੇ ਸਿੱਟੇ ਹੋਏ ਨਸ਼ਿਆਂ ਦੇ ਸਮੁੰਦਰ ਦੇ ਵਿੱਚੋਂ, ਤੇ ਨਿੰਦਿਆ ਤੁਸੀਂ ਸਾਡੇ ਗੁਰੂ ਦੀ ਕਰਦੇ ਆ। ਮੈਂ ਕਿਹਾ ਵੀ ਕਿਉਂ ਨਾ ਫਿਰ ਅੱਜ ਇਹਨਾਂ ਲੀਡਰਾਂ ਨੂੰ ਸਵਾਲ ਹੀ ਕੀਤੇ ਜਾਣ ਤੇ ਲੋਕਾਂ ਨੂੰ ਦੱਸਿਆ ਜਾਵੇ ਵੀ ਉਹ ਫਿਲਮਾਂ ਕਿਉਂ ਬਣਾਈਆਂ ਸੀ, ਫਿਲਮਾਂ ਦਾ ਮਤਲਬ ਕੀ ਸੀ। ਕਿਉਂਕਿ ਅਸੀਂ ਵੀ ਹੁਣ ਸਮਝਾਵਾਂਗੇ ਲੋਕਾਂ ਨੂੰ, ਅਸੀਂ ਵੀ ਸੋਸ਼ਲ ਮੀਡੀਆ ਤੇ ਦੱਸਿਆ ਕਰਾਂਗੇ ਵੀ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਦਾ ਸਮਾਜ ਦੇ ਸੁਧਾਰ ਦਾ ਬੇੜਾ ਚੱਕਿਆ ਸੀ। ਤੇ ਲੀਡਰਾਂ ਨੂੰ ਸਾਡਾ ਗੁਰੂ ਤਾਂ ਨਹੀਂ ਚੰਗਾ ਲੱਗਦਾ ਕਿਉਂਕਿ ਇਹਨਾਂ ਨੇ ਨਸ਼ਿਆਂ ਦੇ ਵਿੱਚ ਸਿੱਟ ਕੇ ਆਪਦੇ ਉੱਲੂ ਸਿੱਧੇ ਕਰਨੇ ਹੁੰਦੇ ਆ, ਰਾਜਨੀਤੀਆਂ ਕੁਰਸੀਆਂ ਹਾਸਲ ਕਰਨੀਆਂ ਹੁੰਦੀਆਂ। ਤਾਂ ਰਾਜਨੀਤੀ ਦੀ ਨਹੀਂ ਸੁਣਿਆ ਕਰੋ, ਸੰਤ ਮਹਾਤਮਾ ਦੀ ਸਤਸੰਗ ਦੇ ਵਿੱਚ ਜਾਓ, ਤੁਹਾਨੂੰ ਸੋਝੀ ਆਊਗੀ, ਤੁਹਾਨੂੰ ਗਿਆਨ ਆਊਗਾ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤੇ ਅੱਜ ਅਸੀਂ ਉਹਨਾਂ ਲੀਡਰਾਂ ਨੂੰ ਸਵਾਲ ਕੀਤਾ ਕਿ ਨਸ਼ੇ ਤੁਸੀਂ ਲਿਆਂਦੇ, ਸਾਡੇ ਗੁਰੂ ਨੇ ਤਾਂ ਕੱਢੇ ਆ ਤੁਹਾਡੇ ਸਿੱਟੇ ਹੋਏ ਨਸ਼ਿਆਂ ਦੇ ਸਮੁੰਦਰ ਦੇ ਵਿੱਚੋਂ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।